ਲਓ ਵੀ ਮਿੱਤਰੋ, ਅੱਜ ਸੌਣ ਦੀ ਪਹਿਲੀ ਝੜੀ, ਪਹਿਲਾ ਮੀਂਹ ਬਹੁਤ ਵਧੀਆ ਪਿਆ ਤੇ ਠੰਡਾ ਹੋਇਆ ਮੌਸਮ। ਉਸ ਖੁਸ਼ੀ ਦੇ ਵਿੱਚ ਬਣਾ ਰਹੇ ਹਾਂ ਆਪਾਂ ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਬਣ ਰਿਹਾ ਹੈ, ਆਟਾ ਹਲੇ ਭੁੱਜ ਰਿਹਾ ਹੈ। ਤੁਹਾਨੂੰ ਪਾਉਣੇ ਦੇ ਵਿੱਚ ਬੜੀਆਂ ਕੀਮਤੀ ਚੀਜ਼ਾਂ ਪਾਵਾਂਗੇ, ਡਰਾਈ ਫਰੂਟ ਪਾਵਾਂਗੇ ਤੇ ਫਿਰ ਤੁਹਾਨੂੰ ਬਣਾ ਕੇ ਖਵਾਵਾਂਗੇ। ਲੈ ਮਿੱਤਰੋ, ਆਟਾ ਭੁੱਜ ਕੇ ਆਪਣਾ ਬਿਲਕੁਲ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਪਾਉਣੇ ਦੀ ਚਾਸਨੀ ਤੇ ਪਾਣੀ ਉਬਾਲ ਰੱਖਿਆ, ਇਹਦੇ ਵਿੱਚ ਪਾਇਆ ਕਾਜੂ ਬਦਾਮ ਜਾਣੀ ਦੀ ਆਪਣਾ ਮਾੜਾ ਜਿਹਾ ਉਬਾਲ ਲਿਆ ਪਹਿਲਾਂ। ਪੂਰੀ ਵਧੀਆ ਮਹਿਕ ਆਉਣ ਲੱਗ ਗਈ ਆਟੇ ਦੀ ਤੇ ਹੁਣ ਬਸ ਪਾਉਣੇ।
ਉਹ ਸਟਿੱਕ ਜੀ ਲਾ ਲਓ ਭਾਜੀ ਇੱਥੇ।
ਲਓ ਵੀ ਮਿੱਤਰੋ, ਆਟਾ ਭੁੱਜ ਚੁੱਕਿਆ ਹੈ, ਹੁਣ ਪਾਉਣੇ ਆਪਾਂ ਇਹ 'ਚ ਪਾਣੀ। ਹਾਂ, ਕਿਆ ਬਾਤ। ਬਣ ਗਿਆ ਕੜਾਹ ਪ੍ਰਸ਼ਾਦ ਦੀ ਦੇਗ। ਇਹ ਤਾਂ ਹੁਣ ਪਤਾ ਲੱਗੂ ਬਾਅਦ ਚ।
ਵਾਹ ਜੀ।
ਵਧੀਆ ਵਧੀਆ, ਵਾਹ ਯਾਰ, ਬੋਲੀ ਚੱਲ ਕੋਈ ਵਧੀਆ ਚੀਜ਼ਾਂ। ਆ ਪਾਤਾ ਵਿੱਚ ਡਰਾਈ ਫਰੂਟ। ਕਿਆ ਬਾਤ ਹੈ, ਨਹੀਂ ਰੀਸਾਂ।
ਨਹੀਂ ਰੀਸਾਂ ਜੀ।
ਹਾਂ।
ਮਹਿਕ ਬਹੁਤ ਵਧੀਆ ਆ ਰਹੀ ਹੈ।
ਜਮਾਂ ਵਾਹ ਕਮਾਲ ਬਣਿਆ ਬਈ।
ਦੂਰ ਤੱਕ ਮਹਿਕ ਜਾ ਰਹੀ ਹੈ।
ਮਹਿਕ ਤਾਂ ਆ ਰਹੀ ਹੈ, ਭਾਵੇਂ ਅੱਧੇ ਪਿੰਡ ਨੂੰ ਮਹਿਕ ਆ ਗਈ।
ਅੱਧੇ ਨੂੰ।
ਹਾਂ ਹੋਰ। ਆਖਰੀ ਦਾ ਭੁੱਖਾ ਨਾ ਬਈ।
ਹਾਂ।
ਇਹ ਕੇਰਾਂ ਬੰਦ ਕਰ ਲੈ ਹੁਣ, ਦੁਬਾਰੇ ਬੰਦ ਕਰ ਯਾਰ। ਲੈ, ਇਹ ਬਣ ਕੇ ਤਿਆਰ ਹੋ ਗਿਆ ਲਗਭਗ। ਹੁਣ ਇਹ ਸੇਕਾ ਭਾਲੀ। ਲੈ, ਹੁਣ ਬੰਦ ਕਰ ਦੇ, ਹੁਣ ਐ ਸ਼ਾਰਟ ਆਰਡਰ ਕਰ। ਲਓ ਜੀ, ਕੜਾਹ ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ। ਤੇ ਆ ਜੋ ਕੇਰਾਂ ਮਾਰਦਾ ਭਾਫਾਂ। ਤੇ ਲਓ ਮਿੱਤਰੋ, ਬਿਲਕੁਲ ਤਿਆਰ ਹੋਇਆ ਆਪਣਾ ਕੜਾਹ ਪ੍ਰਸ਼ਾਦ। ਆ ਜਾਓ ਕੇਰਾਂ ਛਕ ਲਓ। ਘਿਓ ਛੱਡਤਾ ਇਹਨੇ, ਕਹਿੰਦੇ ਨੇ ਘਿਓ ਛੱਡ ਦਿੰਦਾ, ਜਮਾਂ ਬਣ ਗਿਆ। ਫੁੱਲ ਬਟਾ ਫੁੱਲ ਡਰਾਈ ਫਰੂਟ ਪਾਇਆ ਹੋਇਆ ਪੂਰਾ। ਤੇ ਆ ਜੋ ਸਾਉਣ ਦੀ ਝੜੀ, ਪਹਿਲੀ ਝੜੀ, ਠੰਡਾ ਮੌਸਮ, ਇਸ ਖੁਸ਼ੀ ਦੇ ਵਿੱਚ ਆਪਾਂ ਇਹ ਬਣਾਇਆ ਹੈ। ਇਸ ਤਰ੍ਹਾਂ ਦਾ ਮੌਸਮ ਅੱਜ ਠੰਡਾ ਮੌਸਮ ਹੈ, ਬੱਦਲ ਦੇਖੋ ਨੀਵੇਂ ਨੀਵੇਂ ਚੱਲ ਰਹੇ ਹੈ, ਜਮਾਂ ਥੱਲੇ ਲੱਗੇ। ਤੇ ਜੋ ਆਪਾਂ ਕੜਾਹ ਪ੍ਰਸ਼ਾਦ ਬਣਾਇਆ ਹੈ, ਤੇ ਉਹ ਹੈ ਠੰਡਾ ਮੌਸਮ, ਬਰਸਾਤ ਹੋਈ ਤੇ ਕੋਈ ਕੋਈ ਕਣੀ ਹਜੇ ਵੀ ਡਿੱਗੀ ਜਾਂਦੇ ਤੇ ਬੱਦਲ ਬਿਲਕੁਲ ਨੀਵੇਂ ਝੁੱਕ ਕੇ ਧਰਤੀ ਨਾਲ ਲੱਗੇ ਹੋਏ ਨੇ, ਚੱਲ ਰਹੇ ਨੇ।